ਪ੍ਰਿੰਸੀਪਲ ਸੁਰਿੰਦਰ ਸਿੰਘ ਜੀ ਨੇ ਸਿੱਖ ਫੁਲਵਾੜੀ ਦੇ ਅੰਦਰ ਇੱਕ ਸੱਚੀ ਘਟਨਾ ਲਿਖੀ ਸੀ, ਸੱਚੀ ਘਟਨਾ, ਜਿਹਨੂੰ ਆਪਾਂ ਭਾਖੜਾ ਨੰਗਲ ਕਹਿੰਦੇ ਆ ਨਾ, ਸ਼ਹਿਰ ਦਾ ਨਾਂ ਤੇ ਨੰਗਲ ਹੈ ਨਾ। ਗੁਰਦੁਆਰੇ ਦੇ ਪ੍ਰਧਾਨ ਦੀ ਬੇਟੀ ਦਾ ਆਨੰਦ ਕਾਰਜ। ਇਹ ਮੈਂ ਤਾਂ ਸੁਣਾ ਰਿਹਾ, ਕੱਲਾ ਪ੍ਰਬੰਧਕਾਂ ਤੇ ਨਹੀਂ, ਆਪਣੇ ਰਾਗੀ ਢਾਡੀ ਪ੍ਰਚਾਰਕਾਂ ਤੇ ਢੁਕਾ ਕੇ ਵੇਖਦਾ, ਸਾਡੇ ਵਰਗਿਆਂ ਦੇ ਉੱਤੇ। ਅਸੀਂ ਸਿਰਫ ਸਟੇਜਾਂ ਤੇ ਡੀਂਗਾਂ ਮਾਰਨ ਜੋਗੇ ਰਹਿ ਗਏ, ਆਪਣੇ ਬੱਚਿਆਂ ਨੂੰ ਦੱਸ ਹੀ ਨਹੀਂ ਸਕੇ ਵੀ ਤੁਹਾਡੇ ਪਿਓ ਦੀ ਪੱਗ ਦਾ ਕੀ ਮਾਣ ਮਰਯਾਦਾ ਹੈ, ਆਪ ਹੀ ਨਹੀਂ ਦੱਸ ਸਕੇ ਹੈਗੇ। ਮੈਂ ਅਰਜ਼ ਕਰ ਰਿਹਾ, ਨੰਗਲ ਸ਼ਹਿਰ ਦਾ ਗੁਰਦੁਆਰਾ ਹੈ, ਉਹਦਾ ਪ੍ਰਧਾਨ, ਉਹਦੀ ਬੱਚੀ ਦਾ ਆਨੰਦ ਕਾਰਜ, ਬਰਾਤ ਆਈ ਤੇ ਘੋੜੀ ਤੇ ਬੈਠਾ ਲਾੜਾ, ਪ੍ਰਧਾਨ ਜੀ ਨੂੰ ਕੋਈ ਸ਼ੱਕ ਜਿਹਾ ਪਿਆ, ਕਿਉਂਕਿ ਉਹ ਪ੍ਰਿੰਸੀਪਲ ਸੁਰਿੰਦਰ ਸਿੰਘ ਵਿੱਚ ਹਾਜ਼ਰ ਸੀ, ਉਹਨਾਂ ਅਸਲੀ ਅੱਖੀਂ ਦੇਖੀ ਘਟਨਾ ਆਪ ਲਿਖੀ। ਤੇ ਬੱਚੀ ਦਾ ਪਿਓ ਲਾੜੇ ਨੂੰ ਜਾ ਕੇ ਕਹਿੰਦਾ, ਪੁੱਤਰਾ, ਆਹ ਜਿਹੜਾ ਸਿਹਰਾ ਜਿਹਾ ਲਾਇਆ ਪਾਸੇ ਕਰੀਂ। ਉਹਨੇ ਜਿਉਂ ਸਿਹਰਾ ਪਾਸੇ ਕੀਤਾ, ਕਹਿਣ ਲੱਗਾ, ਜੀ ਇਹ ਵਿਆਹ ਨਹੀਂ ਹੋ ਸਕਦਾ, ਆਨੰਦ ਕਾਰਜ ਨਹੀਂ ਹੋ ਸਕਦਾ, ਬਰਾਤ ਵਾਪਸ ਲੈ ਜਾਓ, ਬਰਾਤ ਵਾਪਸ ਲੈ ਜਾਓ। ਰੌਲਾ ਪੈ ਗਿਆ, ਕੀ ਹੋਇਆ? ਕਹਿਣ ਲੱਗਾ, ਜੀ ਸੱਜਣੋ, ਆਪਣੀ ਧੀ ਦੇ ਲਈ ਮੈਂ ਸਾਬਤ ਸੂਰਤ ਬੱਚਾ ਦੇਖ ਕੇ ਆਇਆ ਸੀ, ਗੁਰਦੁਆਰੇ ਦਾ ਪ੍ਰਧਾਨ ਆ, ਇਹ ਘੋੜੀ ਤੇ ਚੜ੍ਹ ਕੇ ਬੈਠਣ ਵਾਲਾ ਦਾੜ੍ਹੀ ਕਤਰਿਆ ਹੋਇਆ ਮੇਰੇ ਘਰ ਆ ਗਿਆ। ਲੋਕਾਂ ਨੂੰ ਰੋਜ਼ ਸਟੇਜ ਤੇ ਬਹਿ ਕੇ ਕਹਿੰਦਾ, ਓਏ ਅੰਮ੍ਰਿਤ ਛਕੋ, ਕੇਸਾਂ ਦੀ ਬੇਅਦਬੀ ਨਾ ਕਰੋ। ਕਿਹੜੇ ਮੂੰਹ ਨਾਲ ਕੱਲ੍ਹ ਨੂੰ ਸਟੇਜ ਤੇ ਕਵਾਂਗਾ? ਲੋਕ ਕਹਿਣਗੇ, ਤੇਰੇ ਘਰ ਘੋੜੀ ਤੇ ਚੜ੍ਹ ਕੇ ਕੇਸਾਂ ਦੀ ਬੇਅਦਬੀ ਕਰਨ ਵਾਲਾ ਆਇਆ ਸੀ ਤੇਰੀ ਧੀ ਨੂੰ ਵਿਆਹੁਣ ਦੇ ਲਈ। ਇਹ ਵਿਆਹ ਨਹੀਂ ਜੇ ਹੋ ਸਕਦਾ, ਬਰਾਤ ਵਾਪਸ ਲੈ ਜਾਓ। ਰੌਲਾ ਪੈ ਗਿਆ। ਦੇਖੋ, ਸਮਝਾਉਣ ਵਾਲੇ ਹੁੰਦੇ, ਪ੍ਰਧਾਨ ਜੀ ਕੋਈ ਗੱਲ ਨਹੀਂ, ਮੁੰਡਾ ਮੰਨਦਾ, ਮੈਂ ਦਾੜ੍ਹੀ ਰੱਖ ਲਾਂਗਾ। ਕਹਿਣ ਲੱਗੇ, ਹੁਣ ਮੰਨਦਾ, ਆਨੰਦ ਕਾਰਜ ਹੋ ਗਏ ਇਹਨੇ, ਉਦੂੰ ਬਾਅਦ ਫਿਰ ਬਿਟਰਨਾ ਕਹਿਣਾ, ਹੁਣ ਤਾਂ ਲੋੜ ਹੀ ਨਹੀਂ, ਹੁਣ ਤਾਂ ਕੰਮ ਹੋ ਗਿਆ, ਫਿਰ ਕਿੱਥੇ ਮੰਨਣਾ ਇਹਨੇ? ਨਹੀਂ, ਇਹ ਨਹੀਂ ਜੋ ਹੋ ਸਕਦਾ। ਰੌਲਾ ਪਿਆ ਤੇ ਸਾਡੇ ਵਰਗੇ ਸੋ ਕਾਲਡ ਅਖੌਤੀ ਸਿਆਣੇ ਵੀ ਪੰਜ ਸੱਤ ਉੱਠ ਖੜ੍ਹਦੇ ਨੇ। ਆਖਰੀ ਹੱਲਾ ਇਹ ਬੋਲਿਆ ਗਿਆ ਵੀ ਇੱਕ ਕੰਮ ਕਰੋ, ਪ੍ਰਧਾਨ ਨਹੀਂ ਮੰਨਦਾ, ਇਹਦੀ ਧੀ ਨੂੰ ਮਨਾ ਲਓ। ਜੇ ਬੱਚੀ ਮੰਨ ਗਈ ਵੀ ਮੈਂ ਆਨੰਦ ਕਾਰਜ ਕਰਾਉਣ ਨੂੰ ਤਿਆਰ ਹਾਂ, ਤਾਂ ਪਿਓ ਨੂੰ ਤਾਂ ਆਪੇ ਮੰਨਣਾ ਪੈਣਾ ਮਜਬੂਰ। ਮੈਂ ਬੀਬੀ ਮਮਤਾਜ ਬੱਚੀ ਤੋਂ ਇੱਕ ਬੰਨੇ ਜਾ ਰਿਹਾ। ਮੈਂ ਇੱਕ ਬੜਾ ਵੱਡਾ ਆਰਟੀਕਲ ਤਿਆਰ ਕੀਤਾ ਸੀ, ਸਿੱਖ ਬੱਚੀਆਂ, ਸਿੱਖਾਂ ਦੇ ਘਰ ਜਨਮ ਲੈ ਕੇ ਜਿਨ੍ਹਾਂ ਨੇ ਸਿੱਖੀ ਨੂੰ ਕਮਾਇਆ, ਇਤਿਹਾਸ ਚੋਂ ਲੱਭ ਲੱਭ ਕੇ ਬੱਚੀਆਂ ਲਿਆਂਦੀਆਂ ਸੀ। ਅੱਜ ਦੇ ਸਮੇਂ ਤੱਕ ਮੈਂ ਉਹਨਾਂ ਵਿੱਚ ਕਈਆਂ ਦਾ ਜ਼ਿਕਰ ਕੀਤਾ ਸੀਗਾ। ਉਹਦੇ ਵਿੱਚ ਇਹ ਇੱਕ ਘਟਨਾ ਹੈ, ਉਹ ਇਕੱਠੀ ਹੋ ਕੇ ਬੱਚੀ ਦੇ ਕੋਲ ਜਾਂਦੇ, ਧੀ ਰਾਣੀਏ, ਘਟਨਾ ਆਹ ਵਰਤ ਗਈ, ਤੇਰਾ ਬਾਪੂ ਨਹੀਂ ਜੇ ਮੰਨਦਾ ਹੈਗਾ, ਕਹਿੰਦਾ ਆਨੰਦ ਕਾਰਜ ਨਹੀਂ ਹੋਣਾ। ਸ਼ਾਬਾਸ਼ ਉਸ ਬੱਚੀ ਦੇ, ਉਹਨੇ ਆਖਿਆ ਸੀ, ਮੇਰਾ ਬਾਪੂ ਜੋ ਕਹਿੰਦਾ ਉਹੀ ਹੋਣਾ, ਮੈਂ ਆਪਣੇ ਪਿਓ ਦੀ ਪੱਗ ਨੂੰ ਦਾਗਦਾਰ ਨਹੀਂ ਜੇ ਕਰਨਾ, ਬਰਾਤ ਵਾਪਸ ਲੈ ਕੇ ਚਲੇ ਜਾਓ।